ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਪਤਾ ਹੀ ਹੈ, ਸਾਰਿਆਂ ਦੀ ਮੰਗ ਮੁਤਾਬਕ ਹਰ ਏਰੀਏ ਵਿੱਚ, ਹਰ ਬਜਟ ਵਿੱਚ ਆਪਾਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਜਿਨ੍ਹਾਂ ਪਰਿਵਾਰਾਂ ਨੇ ਸਸਤੇ ਘਰਾਂ ਦੀ ਮੰਗ ਕੀਤੀ ਸੀ, 5 ਲੱਖ, 10 ਲੱਖ, 15 ਲੱਖ, 20 ਲੱਖ, 25, 30 ਲੱਖ ਤੱਕ, ਤਾਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ 10, 20, 30 ਲੱਖ ਤੱਕ ਸਸਤੇ ਰੇਟ ਵਿੱਚ ਬੈਂਕ ਲੋਨ ਤੇ ਵੀ ਕੋਠੀਆਂ ਦਿਖਾ ਚੁੱਕੇ ਹਾਂ। ਬੈਂਕ ਲੋਨ ਜਾਂ ਕਿਸ਼ਤਾਂ ਵਾਲੇ ਘਰ ਦੇਖਣ ਵੀ ਚੈਨਲ ਦੀ ਪਲੇਲਿਸਟ ਬਣੀ ਹੋਈ ਹੈ। ਹਰ ਬਜਟ ਦੇ ਮੁਤਾਬਿਕ ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਕੋਠੀਆਂ ਦੇਖ ਸਕਦੇ ਹੋ ਜੀ। ਅੱਜ ਜੋ ਘਰ ਲੈ ਕੇ ਤੁਹਾਡੇ ਲਈ ਆਏ ਆ, ਇਹ ਘਰ ਦੀ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇ ਦੇਣੀ ਹੈ ਜੀ। 102 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ ਮਕਾਨ, ਤੇ ਇਸ ਦਾ ਰੇਟ ਬਹੁਤ ਹੀ ਘੱਟ ਹੈ, 22,50,000 ਰੇਟ ਹੈ ਜੀ। ਉਸ ਤੋਂ ਬਾਅਦ ਜੋ ਲੋਕੇਸ਼ਨ ਹੈ ਉਹ ਧਿਆਨ ਨਾਲ ਸੁਣ ਲਿਓ, ਹੈਬੋਵਾਲ ਕਲਾਂ ਚੂਹੜਪੁਰ ਰੋਡ ਤੇ ਲੁਧਿਆਣਾ ਵਿੱਚ ਇਹ ਪ੍ਰਾਪਰਟੀ ਮੌਜੂਦ ਹੈ। ਹੋਰ ਸਸਤੀਆਂ ਕੋਠੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।